Waheguru ji ਕਾ ਖਾਲਸਾ, waheguru ਜੀ ਕੀ ਫਤਿਹ।
khalsa, waheguru ji ਕੀ ਫਤਿਹ।
ਸਾਧ ਸੰਗਤ ਜੀ, ਦੇਖੋ, ਜਦੋਂ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਹਰੇਕ ਕੰਮ 'ਚ ਮਾੜਾ ਮੋਟਾ ਡਿੱਕੇ ਲੱਗਦੇ ਨੇ, ਪਰ ਜ਼ਿਆਦਾਤਰ ਲੋਕਾਂ ਨੇ ਇਹ ਚੀਜ਼ ਨੂੰ ਬਹੁਤ ਵਧੀਆ ਮੰਨਿਆ ਗਾ, ਬਹੁਤ ਜ਼ਿਆਦਾ, ਅਤੇ ਲੋਕਾਂ ਨੇ ਸਹਿਯੋਗ ਵੀ ਦਿੱਤਾ ਲੰਗਰਾਂ ਵਾਲਿਆਂ ਨੇ। ਬਾਕੀ ਪਹਿਲਾਂ ਹੀ ਸੰਗਤ ਪਿੰਡਾਂ 'ਚ ਫਿਰ ਲਈ ਤੀ, ਕਮੇਟੀਆਂ ਤੋਂ ਰਾਏ ਲੈ ਲਈ ਤੀ, ਪਰ ਉਰੇ ਕੁੱਲ ਮਿਲਾ ਕੇ ਬਹੁਤ ਵਧੀਆ ਪ੍ਰਬੰਧ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਲੋਕਾਂ ਨੇ ਮੰਨਿਆ।
ਅਸੀਂ ਪਿਛਲੇ ਸਾਲ ਆਪ ਵੀ ਆ ਕੇ ਇੱਥੇ ਵਿਚਰੇ ਸੀਗੇ ਤੇ ਦੇਖਿਆ ਸੀਗਾ ਕਿ ਪ੍ਰਬੰਧ ਜਿਵੇਂ ਪਹਿਲਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੀਜੇ ਲਾਏ ਹੁੰਦੇ, ਡੈਕ ਚਲਾਉਂਦੇ ਹੁੰਦੇ ਸੀਗੇ ਤੇ ਅੰਦਰ ਦਾ ਜਿਹੜਾ ਮਾਹੌਲ ਸੀਗਾ ਉਹ ਸਾਰਾ ਗੁਰਮਤਿ ਅਨੁਸਾਰ ਹੀ ਹੋ ਗਿਆ ਸੀ। ਫਿਰ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਜਿਹੜੀ ਕਮੀ ਆਪਾਂ ਨੂੰ ਲੱਗਦੀ ਸੀ ਨਾ, ਜਿਵੇਂ ਆਹ ਖੇਤਾਂ ਦੇ ਵਿੱਚ ਝੂਲੇ ਲੱਗੇ ਹੋਣੇ, ਉਸ ਬਾਬਤ ਆਪ ਜੀ ਕੀ ਕਰੋਗੇ? ਐਤਕਾਂ ਉਹ ਚੀਜ਼ਾਂ ਵੀ ਥੋੜ੍ਹੀਆਂ ਦੂਰ ਕੀਤੀਆਂ ਜਾਣਗੀਆਂ?
ਦੇਖੋ, ਜਿਹੜੇ ਤੁਸੀਂ ਟਰੈਕਟਰਾਂ ਦੀ ਗੱਲ ਕਹੀ ਆ, ਡੈਕ ਵਗੈਰਾ ਦੀ, ਇਹ ਅਸੀਂ ਆਈ ਵਾਰ ਇਸ਼ਤਿਹਾਰਾਂ 'ਚ ਵੀ ਛਪਾਉਂਦੇ ਤੇ ਲੰਗਰ ਵਾਲਿਆਂ ਦੀ ਮੀਟਿੰਗ ਕਰਕੇ ਵੀ ਕਹਿੰਦੇ ਤੇ, ਪਰ ਸਾਤੋਂ ਕੱਲਿਆਂ ਤੋਂ ਥੋੜ੍ਹਾ ਜਿਹਾ ਬੇਵਸ਼ਾ ਕੰਮ ਤੀ। ਐਤਕੀ ਸੰਗਤ ਦੀ ਗੱਠ ਵੱਜ ਗਈ ਅਤੇ ਬਹੁਤ ਜ਼ਿਆਦਾ ਫਰਕ ਪਿਆ। ਅਗਲੇ ਸਾਲ ਤੇ ਬਿਲਕੁਲ ਹੀ ਫਰਕ ਪੈ ਜੂ। ਝੂਲੇ ਵੀ ਜੇ ਕੋਈ ਖੇਤਾਂ 'ਚ ਲਵਾਉਂਦਾ ਲਾ ਲੈਣ ਦੇ, ਪਰ ਅੰਦਰ ਕੋਈ ਝੂਲਾ ਨਹੀਂ, ਕੋਈ ਦੁਕਾਨ ਨਹੀਂ ਲੱਗੀ ਦਿੱਤੀ ਜਾਊਗੀ।
ਤੇ ਇਹ ਸਾਰੇ ਪ੍ਰਬੰਧ ਨੂੰ ਚਲਾਉਣ ਲਈ ਮਾਇਕ ਤੌਰ 'ਤੇ ਵੀ ਜਿਹੜੀ ਲੋੜ ਪੈਂਦੀ ਹੁੰਦੀ ਹੈ। ਹੁਣ ਪਿਛਲੇ ਸਾਲ ਆਪਾਂ ਦੇਖਿਆ ਕਿ ਦੁਕਾਨਾਂ ਜਿਹੜੀਆਂ ਉਹ ਬਾਹਰ ਚਲੇ ਗਈਆਂ, ਬਾਹਰ ਰੋਡ ਦੇ ਉੱਤੇ ਖੜ੍ਹਤੀਆਂ ਸੀਗੀਆਂ, ਮਾਇਕ ਤੌਰ 'ਤੇ ਵੀ ਦਿੱਕਤ ਆਈ ਹੋਊਗੀ। ਉਸ ਪ੍ਰਬੰਧ ਦੇ ਬਾਬਤ ਤੁਹਾਡਾ ਕੀ ਕਹਿਣਾ?
ਦੇਖੋ, ਉਸੇ ਨੇ ਦੇਣਾ ਤਾਂ ਪਰਮਾਤਮਾ ਨੇ ਦੇਣਾ, ਉਹ ਤਾਂ ਉਹ ਕਿਸੇ ਪਾਸੇ ਦੀ ਹੋਰ ਦੇ ਦੇਣਗੇ।
ਜੀ ਜੀ।
ਇਹ ਦਿੱਕਤਾਂ ਡੁੱਕਤਾਂ ਐਡੇ ਘਰਾਂ 'ਚ ਨਹੀਂ ਆਉਂਦੀਆਂ ਹੁੰਦੀਆਂ, ਇਹਨੂੰ ਕੋਈ ਨਹੀਂ ਅਸੀਂ ਮੰਨਦੇ ਇਹ ਗੱਲ ਨੂੰ।
ਇਹ ਨੌਜਵਾਨਾਂ ਦੇ ਉੱਦਮ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਨੂੰ ਬਹੁਤ ਵਧੀਆ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਦੇ ਰੁਝੇਵਿਆਂ ਚੋਂ ਛੱਡ ਕੇ ਇੱਥੇ ਇੰਨਾ ਟਾਈਮ ਦਿੱਤਾ। ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ।
ਅੱਗੇ ਵੀ ਇਹ ਚਾਲੂ ਰੱਖੂ ਪ੍ਰਬੰਧਕ ਕਮੇਟੀ ਨਾਲ?
ਅੱਗੇ ਚਾਲੂ ਰਹੂਗਾ ਜੀ, ਅਸੀਂ ਪੂਰਾ ਸਹਿਯੋਗ ਦੇਵਾਂਗੇ ਜਿੰਨਾ ਵੀ ਸਾਤੋਂ ਦਿੱਤਾ ਜਾਊ, ਇਲਾਕੇ ਦੀਆਂ ਸੰਗਤਾਂ ਵੱਲੋਂ ਵੀ ਨਾਲ ਲੈ ਕੇ ਅਤੇ ਇਹਨਾਂ ਨੂੰ ਵੀ ਨਾਲ ਲੈ ਕੇ ਪੂਰਾ ਸਹਿਯੋਗ ਦਿੱਤਾ ਜਾਊ।